ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਪਲੱਸ ਕੱਲ੍ਹ ਦੇ ਮੌਸਮ ਦੀ, ਯਾਨੀ ਕਿ ਅਗਲੇ 48 ਘੰਟਿਆਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ 11 ਵਜੇ ਚੱਲੇ ਆ ਔਰ 10 ਜੂਨ ਦੀ ਜਿਹੜੀ ਅੱਜ ਸਵੇਰ ਹੋ ਚੁੱਕੀ ਆ। ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ। ਸਵੇਰ ਤੋਂ ਜਿਹੜੀ ਆ ਤਿੱਖੀ ਧੁੱਪ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਆ ਤੇ ਗਰਮੀ ਦਾ ਕਹਿਰ ਜਿਹੜਾ ਆ ਵੇਖਣ ਨੂੰ ਮਿਲ ਰਿਹਾ। ਰਿਕਾਰਡ ਟੁੱਟ ਰਹੇ ਨੇ। ਬੀਤੇ ਸਾਲਾਂ ਦੇ ਮੁਕਾਬਲੇ ਇਸ ਵੇਲੇ ਗਰਮੀ ਜ਼ਿਆਦਾ ਹੈ ਤੇ ਟੈਂਪਰੇਚਰ ਦੇ ਜੇਕਰ ਆਪਾਂ ਦੇਖਦੇ ਹਾਂ ਤੇ ਟੈਂਪਰੇਚਰ ਵੀ ਜਿਹੜੇ ਆ 45 46 ਨੂੰ ਟੱਚ ਕਰ ਚੁੱਕੇ ਨੇ ਬੀਤੇ 24 ਘੰਟਿਆਂ ਦੇ ਵਿੱਚ। ਸੋ ਇਸ ਲਈ ਗਰਮੀ ਦਾ ਕਹਿਰ ਪੰਜਾਬ ਦੇ ਵਿੱਚ, ਹਰਿਆਣਾ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਜਿਹੜਾ ਗਰਮੀ ਦਾ ਕਹਿਰ ਜਾਰੀ ਹੈ। ਸੋ ਆਉਂਦੇ 48 ਘੰਟੇ ਮੌਸਮ ਵਾਲੇ ਪੱਖ ਤੋਂ, ਮੀਂਹ ਵਾਲੇ ਪੱਖ ਤੋਂ ਕੋਈ ਰਾਹਤ ਨਹੀਂ ਹੈ, ਕਿਉਂਕਿ ਮੀਂਹ ਦੇ ਚਾਂਸ ਹਾਲੇ ਫਿਲਹਾਲ 48 72 ਘੰਟੇ ਕੋਈ ਨਹੀਂ ਹੈ। ਗਰਮੀ ਦਾ ਕਹਿਰ ਇਸੇ ਤਰ੍ਹਾਂ ਜਾਰੀ ਰਹੇਗਾ। ਸੋ ਇਸ ਲਈ ਆਪਾਂ ਗਰਮੀ ਤੋਂ ਬਚ ਕੇ ਰਹਿਣਾ। ਹੀਟ ਵੇਵ ਦੇ ਜਿਹੜੀ ਚੇਤਾਵਨੀ ਹੈ, ਗਰਮ ਲੋ ਦੀ, ਜਿਹਨੂੰ ਆਪਾਂ ਹੀਟ ਵੇਵ ਕਹਿ ਦਿੰਦੇ ਹਾਂ, ਹੀਟ ਵੇਵ ਤੋਂ ਜਿਹੜੀ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਔਰੇਂਜ ਅਲਰਟ ਜਿਹੜੇ ਆ ਪੰਜਾਬ ਦੇ ਵਿੱਚ ਜਾਰੀ ਕੀਤੇ ਗਏ ਨੇ। ਪੰਜਾਬ ਦੇ ਸਮੁੱਚਾ ਖੇਤਰ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ, ਪੁਆਧ ਹੈ, ਮਾਲਵਾ ਹੈ, ਦੁਆਬਾ ਖੇਤਰ, ਪੁਆਧ ਖੇਤਰ, ਜਿਹੜੇ ਪਹਾੜਾਂ ਦੇ ਲਾਗੇ ਜ਼ਿਲ੍ਹੇ ਲੱਗਦੇ ਆ, ਉਹਨਾਂ ਖੇਤਰਾਂ ਦੇ ਵਿੱਚ ਵੀ ਜਿਹੜੇ ਆ ਹੀਟ ਵੇਵ ਦੇ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। ਪਰ ਜਿਹੜੇ ਪੱਛਮੀ ਭਾਗ ਨੇ, ਉੱਥੇ ਹੀਟ ਵੇਵ ਦੇ ਜਿਹੜੇ ਅਲਰਟ ਨੇ ਉਹ ਜ਼ਿਆਦਾ ਹੁੰਦੇ ਨੇ, ਕਿਉਂਕਿ ਉਹਨਾਂ ਖੇਤਰਾਂ ਦੇ ਵਿੱਚ ਜਿਹੜੀਆਂ ਹਵਾਵਾਂ ਗਰਮ ਜਿਹੜੀਆਂ ਹੁੰਦੀਆਂ ਨੇ, ਜ਼ਿਆਦਾ ਚੱਲਦੀਆਂ ਨੇ। ਸਿੱਧਾ ਤੁਹਾਨੂੰ ਅੰਕੜਿਆਂ 'ਤੇ ਲੈ ਕੇ ਚੱਲਾਂਗੇ ਜੀ, ਜੋ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ 10 ਤਰੀਕ, 11 ਤਰੀਕ। ਜੇਕਰ ਅੱਜ ਦੀ ਗੱਲ ਕਰਦੇ ਹਾਂ ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਹੀਟ ਵੇਵ ਵਾਰਮ ਨਾਈਟ, ਯਾਨੀ ਕਿ ਹੀਟ ਵੇਵ ਗਰਮ ਲੋ, ਵਾਰਮ ਨਾਈਟ ਯਾਨੀ ਕਿ ਰਾਤਾਂ ਵੀ ਗਰਮ ਰਹਿਣਗੀਆਂ। ਜਿੱਥੇ ਰਾਤਾਂ ਦੇ ਟੈਂਪਰੇਚਰ 26 27 ਦੇ ਸੀ, ਉਹ ਹੁਣ ਤਾਂ ਜਾ ਚੁੱਕੇ ਨੇ, 30 ਤੋਂ ਪਲੱਸ ਟੈਂਪਰੇਚਰ ਦਰਜ ਹੋ ਰਹੇ ਨੇ। 30 31, 30 31 ਦਾ ਟੈਂਪਰੇਚਰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਰਾਤਾਂ ਨੂੰ ਦਰਜ ਹੋ ਰਹੇ ਨੇ। ਰਾਤਾਂ ਵੀ ਤਪ ਰਹੀਆਂ ਨੇ, ਦਿਨ ਵੀ ਤਪ ਰਹੇ ਨੇ, ਇਸ ਲਈ ਗਰਮੀ ਤੋਂ ਬਚਣਾ ਜ਼ਰੂਰੀ ਹੈ। ਔਰੇਂਜ ਅਲਰਟ 2 ਦਿਨਾਂ ਦੇ ਲਈ ਜਾਰੀ ਕੀਤੇ ਗਏ ਨੇ ਜੀ, 10 ਤੇ 11 ਤਰੀਕ ਲਈ। ਉਸ ਤੋਂ ਬਾਅਦ 12 13 ਤਰੀਕ ਨੂੰ ਵੀ ਜਿਹੜੇ ਆ ਹੀਟ ਵੇਵ ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਸੋ ਇਹ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਅੱਜ ਕੀ ਕਹਿੰਦਾ ਜੀ ਮੌਸਮ ਵਿਭਾਗ ਤੇ ਅਲਰਟ ਕਿੰਨੇ ਕੁ ਜਾਰੀ ਹੁੰਦੇ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਇੱਕ ਸਿਸਟਮ ਆ ਰਿਹਾ, ਪੱਛਮੀ ਸਿਸਟਮ ਯਾਨੀ ਵੈਸਟਰਨ ਡਿਸਟਰਬੈਂਸ, ਉਹਦਾ ਕਿੰਨਾ ਕੁ ਪ੍ਰਭਾਵ ਪਏਗਾ, ਇਹ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਸਹੀ ਅੰਕੜੇ ਜਿਹੜੇ ਆ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਧੰਨਵਾਦ।